ਸਰ, ਖਾਈ ਪਿੰਡ ਪ- ਪਹੁੰਚੇ ਹੋ ਜਿੱਥੇ ਡਰੋਨ ਦਾ ਹਮਲਾ ਹੋਇਆ ਸੀਗਾ, ਕੀ ਕਹਿਣਾ ਜੀ ਪਰਿਵਾਰ ਦਾ?
ਦੇਖੋ, ਮੈਂ ਇਹ ਦੂਜੀ ਦਫਾ ਇੱਥੇ ਆਇਆ। ਪਹਿਲਾਂ ਮਾਤਾ ਜੀ ਚਲੇ ਗਏ, ਫਿਰ ਸਰਦਾਰ ਲਖਵਿੰਦਰ ਸਿੰਘ, ਉਹਨਾਂ ਦਾ ਦੇਹਾਂਤ ਹੋ ਗਿਆ, ਕਿਉਂਕਿ ਮਾਤਾ ਦਾ ਸੌ ਪਰਸੈਂਟ ਬਰਨ ਸੀਗਾ, ਇਹਨਾਂ ਦਾ ਸੱਠ ਪੈਂਹਠ ਪਰਸੈਂਟ ਸੀ। ਦੋ ਤਿੰਨ ਮਹੀਨੇ ਬਹੁਤ ਇਸ ਚੀਜ਼ ਤੇ ਡਾਕਟਰਾਂ ਨੇ ਵੀ ਮਿਹਨਤ ਕੀਤੀ, ਲੇਕਿਨ ਪਰਮਾਤਮਾ ਨੇ ਜਿਹੜਾ ਜੋ ਹੁਕਮ ਹੈ, ਉਹ ਸਾਨੂੰ ਸੰਜੀਵਨੀ ਵਿਛੋੜਾ ਦੇ ਗਏ ਨੇ। ਬੇਟਾ ਹੈ ਜਿਹਦੇ ਸਰਕਾਰੀ ਨੌਕਰੀ ਵਾਸਤੇ ਪੰਜਾਬ ਸਰਕਾਰ ਨੂੰ ਮੈਂ ਚਿੱਠੀ ਲਿਖ ਰਿਹਾ, ਗਵਰਨਰ ਸਾਹਿਬ ਨੂੰ ਵੀ ਲਿਖਾਂਗੇ ਕਿ ਜਿੱਥੇ ਵੀ ਹੋ ਸਕੇਗਾ ਇਸ ਪਰਿਵਾਰ ਦੀ ਮਦਦ ਕਰਾਂਗੇ, ਕਿਉਂਕਿ ਇਹ ਇੱਕ ਇਹਨਾਂ ਦਾ ਕੋਈ ਕਸੂਰ ਨਹੀਂ ਇਹਦੇ ਵਿੱਚ। ਇਹ ਇੱਕ ਨੇਸ਼ਨ ਦਾ ਇੱਕ ਝਗੜਾ ਸੀਗਾ, ਲੜਾਈ ਸੀਗੀ, ਵਾਰ ਸੀਗੀ, ਉਸ ਦੇ ਅਧੀਨ ਇਹਨਾਂ ਦਾ ਪਰਿਵਾਰ ਜਿਹੜਾ ਹੈਗਾ, ਉਹਨਾਂ ਨੂੰ ਸਫਰ ਕਰਨਾ ਪਿਆ। ਤੇ ਅਸੀਂ ਇਸ ਦੁੱਖ ਦੀ ਘੜੀ 'ਚ ਮੈਂ, ਮੇਰਾ ਇਲਾਕਾ, ਸਾਡਾ ਪਰਿਵਾਰ, ਸਾਡੇ ਸਾਰੇ ਸੱਜਣ ਮਿੱਤਰ, ਭਾਰਤੀ ਜਨਤਾ ਪਾਰਟੀ ਦੇ ਜੋ ਵੀ ਕਾਰਜਕਰਤਾ ਨੇ, ਅਸੀਂ ਇਹਨਾਂ ਦੇ ਨਾਲ ਇਹਨਾਂ ਦੀ ਸਪੋਰਟ ਤੇ ਖੜ੍ਹੇ।
ਸਰ, ਸੈਂਟਰ ਸਰਕਾਰ ਨਾਲ ਵੀ ਕੋਈ ਤੁਹਾਡੀ ਗੱਲ ਹੋਈ ਹੈ ਵੀ ਜਿਹੜਾ ਇਹਨਾਂ ਨੂੰ?
ਬਿਲਕੁਲ ਜੀ, ਮੈਂ ਉਹਨਾਂ ਨੂੰ ਇਹਨਾਂ ਦੇ ਪੂਰੇ ਡਿਟੇਲਸ ਜਿਹੜੇ ਨੇ ਉਹ ਭੇਜ ਰਿਹਾ ਹੈਗਾ ਔਰ ਉਹਨਾਂ ਦੇ ਕੋਲੋਂ ਵੀ ਅਸੀਂ ਮੰਗ ਕਰਾਂਗੇ ਵੀ ਸਾਨੂੰ ਕੁਛ ਨਾ ਕੁਛ ਇਸ ਪਰਿਵਾਰ ਦੀ ਮਦਦ ਵਾਸਤੇ ਕੋਈ ਫਾਈਨੈਂਸ਼ੀਅਲ ਹੈਲਪ ਦੇ ਦੇਣ।